ਚਾਰਿ ਪਦਾਰਥ ਜੇ ਕੋ ਮਾਗੈ ॥ ਸਾਧ ਜਨਾ ਕੀ ਸੇਵਾ ਲਾਗੈ। ਜੇ ਕੋ ਆਪਣਾ ਦੂਖ ਮਿਟਾਵੈ ॥ ਹਰਿ ਹਰਿ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ ॥ ਸਾਧ ਸੰਗ ਇਹ ਹਉਮੈ ਛੋਰੈ। ਜੇ ਕੋ ਜਨਮ ਮਰਣ ਤੇ ਡਰੈ ॥ ਸਾਧ ਜਨਾ ਕੀ ਸਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ ॥ ਨਾਨਕ ਤਾ ਕੈ ਬਲਿ ਬਲਿ ਜਾਸਾ। ਚਾਰਿ ਪਦਾਰਥ ਜੇ ਕੋ ਮਾਗੈ ॥ ਸਾਧ ਜਨਾ ਕੀ ਸੇਵਾ ਲਾਗੈ। ਜੇ ਕੋ ਆਪਣਾ ਦੂਖ ਮਿਟਾਵੈ ॥ ਹਰਿ ਹਰਿ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ ॥ ਸਾਧ ਸੰਗ ਇਹ ਹਉਮੈ ਛੋਰੈ। ਜੇ ਕੋ ਜਨਮ ਮਰਣ ਤੇ ਡਰੈ ॥ ਸਾਧ ਜਨਾ ਕੀ ਸਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ ॥ ਨਾਨਕ ਤਾ ਕੈ ਬਲਿ ਬਲਿ ਜਾਸਾ। ਜਿਸ ਜਨ ਕੋ ਪ੍ਰਭ ਦਰਸ ਪਿਆਸਾ ॥ ਨਾਨਕ ਤਾ ਕੈ ਬਲਿ ਬਲਿ ਜਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਆਪਾਂ ਨੂੰ ਉਪਦੇਸ਼ ਕਰਦੇ ਹਨ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾ ਕੀ ਸੇਵਾ ਲਾਗੇ। ਇਸ ਤਰ੍ਹਾਂ ਦੱਸਦੇ ਆ ਨਾ ਆਪਣੀਆਂ ਕਹਾਣੀਆਂ ਵਿੱਚ, ਆਪਣੇ ਸਮਾਜ ਵਿੱਚ ਇਸ ਤਰ੍ਹਾਂ ਹੈ ਕਿ ਮਨੁੱਖ ਜਨਮ ਦੇ ਵਿੱਚ ਚਾਰ ਚੀਜ਼ਾਂ ਦੀ ਲੋੜ ਹੁੰਦੀ ਹੈ: ਧਰਮ, ਅਰਥ, ਕਾਮ, ਮੋਕਸ਼। ਤੇ ਮਨੁੱਖ ਜਨਮ ਵਿੱਚ ਧਰਮ ਨਾ ਕਮਾਇਆ ਤੇ ਮਨੁੱਖ ਜਨਮ ਦਾ ਕੋਈ ਫਾਇਦਾ ਨਹੀਂ। ਪਰਿਵਾਰ ਵਗੈਰਾ ਚਲਾਉਣ ਲਈ ਅਰਥ ਯਾਨੀ ਧਨ ਦੌਲਤ ਦੀ ਵੀ ਲੋੜ ਪੈਂਦੀ ਹੈ। ਤੇ ਕਾਮ ਉਹ ਸ਼ਕਤੀ ਹੈ ਜਿਹਦੇ ਕਰਕੇ ਆਪਣਾ ਪਰਿਵਾਰ ਚੱਲਦਾ ਹੈ, ਆਪਣਾ ਪਰਿਵਾਰ, ਆਪਣਾ ਵੰਸ਼ ਅੱਗੇ ਵੱਧਦਾ ਹੈ।
ਤੇ ਫਿਰ ਮੋਕਸ਼, ਫਿਰ ਇਸੇ ਜਨਮ ਵਿੱਚ ਉਹ ਗਿਆਨ ਹੁੰਦਾ ਜਿਹਦੇ ਕਰਕੇ ਆਪਾਂ ਮੋਹ ਵੀ ਤਿਆਗਣਾ ਹੈ ਤੇ ਮੁਕਤੀ ਪ੍ਰਾਪਤ ਕਰਨੀ ਹੈ। ਇਹ ਚਾਰ ਪਦਾਰਥ ਦੱਸੇ ਜਾਂਦੇ ਹਨ। ਤੇ ਜਿਹੜਾ ਰੱਬ ਦਾ ਨਾਂ ਹੈ ਨਾ, ਉਸ ਦੇ ਵਿੱਚ ਤਾਂ ਸਾਰੇ ਵਰਦਾਨ ਤੇ ਸਾਰੀਆਂ ਦੌਲਤਾਂ ਹਨ। ਬਾਬਾ ਜੀ ਹੁਕਮ ਕਰਦੇ ਹਨ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾ ਕੀ ਸੇਵਾ ਲਾਗੇ। ਕਿਉਂਕਿ ਸਾਧ ਜਨਾਂ ਦੀ ਸੇਵਾ ਲੱਗਾਂਗੇ ਤਾਂ ਹੀ ਆਪਾਂ ਨੂੰ ਨਾਮ ਨਾਲ ਪਿਆਰ ਪਊਗਾ, ਤਾਂ ਹੀ ਆਪਾਂ ਆਪਾਂ ਇੱਕ ਓੰਕਾਰ ਦਾ ਅੰਮ੍ਰਿਤ ਪੀ ਸਕਾਂਗੇ ਤੇ ਜਿੱਥੋਂ ਆਪਾਂ ਨੂੰ ਸਾਰੇ ਵਰਦਾਨ ਮਿਲਣੇ ਆ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ। ਜੇ ਦੁੱਖ ਮਿਟਾਉਣਾ ਨਾ, ਤੇ ਹਉਮੈ ਦਾ ਕੰਡਾ ਕੱਢ ਕੇ ਪ੍ਰਭੂ ਨਾਮ ਦਾ, ਏਕ ਓੰਕਾਰ ਪ੍ਰਭੂ ਨਾਮ ਦਾ ਅੰਮ੍ਰਿਤ ਪੀਏ ਤੇ ਦੁੱਖ ਮਿਟੇਗਾ। ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗੇ ਹਉਮੈ ਛੋਰੇ। ਜਿੰਨਾ ਚਿਰ ਹਉਮੈ ਹੈ ਨਾ, ਤਾਂ ਸ਼ੋਭਾ ਕੋਈ ਨਹੀਂ। ਜਿਸ ਇਨਸਾਨ ਵਿੱਚ ਹਉਮੈ ਹੈ, ਉਹਦੇ ਤੇ ਕੋਈ ਨੇੜੇ ਜਾਣਾ ਵੀ ਪਸੰਦ ਨਹੀਂ ਕਰਦਾ। ਜੇ ਆਪਾਂ ਚਾਹੁੰਦੇ ਆਪਣੀ ਸ਼ੋਭਾ ਹੋਵੇ, ਸਾਰਾ ਹੰਕਾਰ ਤਿਆਗ ਕੇ ਆਪਾਂ ਪ੍ਰਭੂ ਗੁਣ ਗਾਈਏ। ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗੇ ਹਉਮੈ ਛੋਰੇ। ਹੰਕਾਰ ਛੱਡ ਕੇ ਪ੍ਰਭੂ ਗੁਣ ਗਾਈਏ ਤਾਂ ਹੀ ਆਪਣੀ ਸ਼ੋਭਾ ਹੋਏਗੀ। ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾ ਕੀ ਸਰਨੀ ਪਰੇ। ਤੇ ਇਹ ਡਰ ਤਾਂ ਹਮੇਸ਼ਾ ਹੀ ਸਤਾਉਂਦਾ ਨਾ ਕਿ ਮੌਤ ਕਿੱਦਾਂ ਹੋਏਗੀ। ਜਨਮ ਤਾਂ ਚਲੋ ਆਪਾਂ ਲੈ ਲਿਆ, ਜਨਮ ਤੇ ਮਰਨ ਦੇ ਦੋ ਵੱਡੇ ਦੁੱਖ ਜਿਨ੍ਹਾਂ ਤੋਂ ਆਪਾਂ ਬਹੁਤ ਡਰਦੇ ਹਾਂ। ਤੇ ਇਹ ਡਰ ਵੀ ਮੁੱਕ ਜਾਏਗਾ ਜਦੋਂ ਪਤਾ ਹੈ ਕਿ ਏਕ ਓੰਕਾਰ ਹੀ ਏਕ ਓੰਕਾਰ ਹੈ, ਛੱਡਣਾ ਤਾਂ ਸਰੀਰ ਨੇ, ਏਕ ਓੰਕਾਰ ਹਮੇਸ਼ਾ ਸੀ, ਹਮੇਸ਼ਾ ਹੈ, ਹਮੇਸ਼ਾ ਰਹੇਗਾ। ਤੇ ਜੇ ਆਪਾਂ ਆਪਣੀ ਆਤਮਾ ਨੂੰ ਏਕ ਓੰਕਾਰ ਪ੍ਰਭੂ ਦੇ ਨਾਲ ਗੁਰੂ ਬਖਸ਼ਿਸ਼ ਦੁਆਰਾ ਲੀਨ ਕਰਵਾ ਲਈਏ, ਹੋ ਜਾਵੇ ਆਪਣੀ ਆਤਮਾ, ਤਾਂ ਤਾਂ ਕਲਿਆਣ ਹੀ ਕਲਿਆਣ ਹੈ। ਫਿਰ ਇਸ ਮੌਤ ਦਾ ਕਾਹਦਾ ਖੌਫ, ਜਦੋਂ ਆਪਣਾ ਕੰਮ ਹੀ ਪੂਰਾ ਹੋ ਗਿਆ, ਜੀਵਨ ਦਾ ਮਕਸਦ ਜੇ ਪੂਰਾ ਹੋ ਗਿਆ। ਤੇ ਬਾਬਾ ਜੀ ਹੁਕਮ ਕਰਦੇ ਹਨ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾ ਕੀ ਸਰਨੀ ਪਰੇ। ਸਾਧ ਜਨਾਂ ਦੀ ਸ਼ਰਨੀ ਪਈਏ, ਜਿੱਥੋਂ ਆਪਾਂ ਨੂੰ ਇਹ ਪ੍ਰੇਰਣਾ ਮਿਲਦੀ ਹੈ ਪ੍ਰਭੂ ਨਾਮ ਤੇ ਪ੍ਰਭੂ ਭਗਤੀ ਦੀ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੇ ਬਲ ਬਲ ਜਾਸਾ। ਜਿਨ੍ਹਾਂ ਨੂੰ ਪ੍ਰਭੂ ਦਰਸ਼ਨਾਂ ਦੀ ਚਾਹ ਹੈ ਨਾ, ਏਕ ਓੰਕਾਰ ਪ੍ਰਭੂ ਦੇ ਅੰਮ੍ਰਿਤ ਦੀ, ਬਾਬਾ ਜੀ ਕਹਿੰਦੇ ਨੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ, ਕਿਉਂਕਿ ਉਹਨਾਂ ਦੀ ਸੰਗਤ ਵਿੱਚ ਹੀ ਆਪਾਂ ਨੂੰ ਪ੍ਰੇਰਣਾ ਵੀ ਮਿਲਦੀ ਹੈ, ਆਪਾਂ ਵੀ ਭਗਤੀ ਮਾਰਗ ਤੇ ਚੱਲਣ ਲੱਗ ਪੈਂਦੇ ਹਾਂ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।